ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਐਲੋਵੇਰਾ ਦੀ, ਯਾਨੀ ਕਿ ਘੀ ਘੁਆਰ ਦੀ, ਜਿਹੜੀ ਕਿ ਸਰਦੀਆਂ ਦੇ ਵਿੱਚ ਬਣਾਈ ਜਾਂਦੀ ਹੈ ਸਬਜ਼ੀ ਉਹ, ਠੀਕ ਹੈ ਜੀ। ਇਹ ਸਬਜ਼ੀ ਥੋੜ੍ਹੀ ਜਿਹੀ ਗਰਮ ਹੁੰਦੀ ਆ, ਸਰੀਰ ਲਈ ਫਾਇਦੇਮੰਦ ਹੁੰਦੀ ਆ। ਸਬਜ਼ੀ ਦਾ ਕਲਰ ਚੈੱਕ ਕਰੋ ਕਿੰਨਾ ਵਧੀਆ ਆਇਆ। ਜਿਹੜੇ ਤਰੀਕੇ ਨਾਲ ਮੈਂ ਸਬਜ਼ੀ ਬਣਾਈ ਆ, ਠੀਕ ਹੈ ਜੀ, ਜਿਹੜੀ ਤਰੀਕੇ ਨਾਲ ਬਣਾਈ ਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਜਿਹੜਾ ਜਿਹੜਾ ਸਮਾਨ ਲਿਆ ਤੁਹਾਨੂੰ ਸਾਰਾ ਅੱਗੇ ਤਕਨੀਕ ਹੈ ਜਿਹੜੀ ਸਾਰੀ ਵੀਡੀਓ 'ਚ ਦੱਸਾਂਗੇ। ਸੋ ਆਜੋ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਐਲੋਵੇਰਾ ਦੀ ਬਹੁਤ ਹੀ ਵਧੀਆ ਸਬਜ਼ੀ, ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਘੀ ਘੁਆਰ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਘੀ ਘੁਆਰ। ਆਹ ਦੇਖੋ ਆਪਣੇ ਇੱਧਰ ਲੱਗਿਆ ਹੋਇਆ ਜੀ ਇਹ, ਆਹ ਦੇਖੋ ਕਿੰਨਾ ਵਧੀਆ ਹੋਇਆ ਪਿਆ। ਤੇ ਇਹ ਪੂਰਾ ਦੇਸੀ ਘੀ ਘੁਆਰ ਹੈ, ਠੀਕ ਹੈ ਜੀ। ਆਹ ਦੇਖੋ, ਵੈਸੇ ਹਾਈਬ੍ਰਿਡ ਬੀਜ ਵੀ ਆਉਂਦਾ ਏ, ਪਰ ਇਹ ਹੈਗਾ ਦੇਸੀ। ਅੱਜ ਫਿਰ ਤੁਹਾਨੂੰ ਇਹਨੂੰ ਪੂਰੀ ਚੰਗੀ ਤਰ੍ਹਾਂ ਵੀਡੀਓ ਦਿਖਾਵਾਂਗੇ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਵੱਢ ਲੈਂਦੇ ਹਾਂ। ਤੇ ਲਓ ਜੀ, ਘੀ ਘੁਆਰ ਆਪਾਂ ਵੱਢ ਰਹੇ ਹਾਂ ਜੀ। ਆਪਾਂ ਅੱਜ ਥੋੜ੍ਹਾ ਹੀ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਣਾ ਹੈਗਾ। ਤੇ ਇੱਧਰ ਹੈਗੇ ਜੀ ਸਾਡੇ ਪਿੰਡ ਦੇ ਖੇਤ। ਆਹ ਦੇਖੋ ਇੱਧਰ, ਇਹ ਪੰਚਾਇਤੀ ਜ਼ਮੀਨ ਵਾਲੇ ਖੇਤ ਆ ਜੀ। ਤੇ ਆਹ ਹੈਗਾ ਜੀ ਸਾਡਾ ਪਿੰਡ ਨਵੀਪੁਰ, ਜ਼ਿਲ੍ਹਾ ਮੋਹਾਲੀ, ਠੀਕ ਹੈ ਜੀ। ਤੇ ਇਹ ਜਿਹੜੇ ਪਿੰਡ ਨੇ ਜੀ ਸਾਡੇ ਦੋ ਪਿੰਡ ਨੇ, ਜਿੱਥੇ ਇਸ ਟਾਈਮ ਮੈਂ ਖੜ੍ਹਾ ਇਹ ਹੈਗਾ ਨਵੀਪੁਰ, ਉਹ ਸਾਹਮਣੇ ਹੈਗਾ ਜੀ ਨਵੀਪੁਰ ਦਾ ਗੁਰਦੁਆਰਾ ਸਾਹਿਬ, ਤੇ ਉਹ ਉੱਧਰ ਹੈਗਾ ਜੀ ਪਿੰਡ ਦੇਕਲਾਂ। ਇੱਥੇ ਦੇ ਦੋ ਪੰਚਾਇਤਾਂ ਨੇ, ਦੋ ਪਿੰਡ ਨੇ, ਪਰ ਉਹ ਦੋਵੇਂ ਪਿੰਡਾਂ ਨੂੰ ਮਿਲਾ ਕੇ ਕਹਿ ਦਿੰਦੇ ਆ ਜੀ ਬੜਾ ਗਰਾਉਂ। ਤੇ ਘੀ ਘੁਆਰ ਆ ਜਿਹੜਾ, ਯਾਨੀ ਕਿ ਐਲੋਵੇਰਾ ਕਹਿ ਦਿੰਦੇ ਇਹਨੂੰ, ਠੀਕ ਹੈ ਜੀ, ਸਾਡੇ ਪੰਜਾਬੀ 'ਚ ਘੀ ਘੁਆਰ ਕਹਿ ਦਿੰਦੇ ਆ। ਇਹਨੂੰ ਹੁਣ ਆਪਾਂ ਨੇ ਧੋ ਲਿਆ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਹ ਧੋ ਲੈਣਾ ਏ। ਤੇ ਹੁਣ ਆਪਾਂ ਇਹਦੀ ਜਿਹੜੀ ਵਿੱਚ ਵਾਲੀ, ਠੀਕ ਹੈ ਜੀ, ਗੁਦੋ ਹੁੰਦੀ ਆ, ਉਹ ਆਪਾਂ ਕੱਢੂਗੇ। ਆਹ ਦੇਖੋ, ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਇਹਦੇ ਐਡੇ ਐਡੇ ਕੁ ਪੀਸ ਕਰ ਲੈਣੇ ਆ। ਐਡਾ ਕੁ ਪੀਸ ਕਰਕੇ ਇਹਨੂੰ ਇਸ ਤਰੀਕੇ ਨਾਲ ਆਪਾਂ ਇਹਦੀ ਗੁਦੋ ਕੱਢ ਲੂੰਗੇ। ਸੋ ਇੱਕ ਵੀਡੀਓ ਇਹਦੀ ਮੈਂ ਪਹਿਲਾਂ ਵੀ ਪਾਈ ਸੀਗੀ, ਇਹਦੇ ਵਿੱਚ ਵੀਰ ਕਈ ਵੀਰਾਂ ਨੇ ਭੈਣਾਂ ਨੇ ਮੈਨੂੰ ਕਮੈਂਟ ਕਰੇ ਤੇ ਵੀ ਇਹ ਜਿਹੜਾ ਸਬਜ਼ੀ ਆ, ਵੀ ਜਿਹੜਾ ਛਿਲਕ ਇਹਦਾ ਵੀ ਇਹਦੇ ਨਾਲੇ ਬਣਦੀ ਹੈ ਇਹ, ਵੀ ਛਿਲਕ ਤਾਰਨ ਦੀ ਜ਼ਰੂਰਤ ਨਹੀਂ ਪੈਂਦੀ। ਪਰ ਮੇਰੇ ਹਿਸਾਬ ਨਾਲ ਜੇ ਆਪਾਂ ਇਹਨੂੰ ਛਿਲਕ ਸਣੇ ਬਣਾਉਂਗੇ ਤਾਂ ਸਬਜ਼ੀ ਹੈ ਜਿਹੜੀ ਕੌੜੀ ਹੋ ਸਕਦੀ ਹੈ ਇਹ। ਤੇ ਕਈ ਵੀਰਾਂ ਦੇ ਮੈਨੂੰ ਕਮੈਂਟ ਆਏ ਤੇ ਪਹਿਲਾਂ ਪਹਿਲੀ ਵੀਡੀਓ 'ਚ ਵੀ ਸਬਜ਼ੀ ਮਤਲਬ ਇਹ ਕੌੜੀ ਤਾਂ ਨਹੀਂ ਬਣਦੀ। ਇਹ ਕੌੜੀ ਨਹੀਂ ਬਣਦੀ ਹੈਗੀ। ਇਹਦਾ ਜਿਹੜਾ ਸਬਜ਼ੀ ਦਾ ਟੇਸਟ ਹੁੰਦਾ ਸਰਦੀ ਦੇ ਵਿੱਚ, ਜਾਣੀ ਆਪਣੇ ਜਿਵੇਂ ਕਿ ਲੱਕ 'ਚ ਦਰਦ ਹੁੰਦਾ ਜਾਂ ਵੈਸੇ ਆਪਾਂ ਨੂੰ ਠੰਡ ਲੱਗਦੀ ਜ਼ਿਆਦਾ, ਤਾਂ ਉਹ ਚੀਜ਼ ਵਾਸਤੇ ਸਬਜ਼ੀ ਇਹ ਬਹੁਤ ਵਧੀਆ ਰਹਿੰਦੀ ਆ। ਤੇ ਟੇਸਟ ਹੈ ਸਬਜ਼ੀ ਦਾ ਜਿਹੜਾ ਹੁੰਦਾ ਹੈ ਬਿਲਕੁਲ ਜਿਵੇਂ ਕਿ ਆਪਾਂ ਚਿਕਨ ਖਾਂਦੇ ਹਾਂ, ਠੀਕ ਹੈ ਜੀ, ਚਿਕਨ ਵਰਗਾ ਟੇਸਟ ਆਉਂਦਾ ਏ। ਤੇ ਕੌੜੀ ਨਹੀਂ ਬਣਦੀ ਇਹ, ਐਨ ਪੂਰੀ ਵਧੀਆ ਬਣਦੀ ਆ।
ਤੇ ਵਿੱਚ ਇਹਦੇ ਆਪਾਂ ਪਾਵਾਂਗੇ ਮਟਰ, ਤੇ ਵਿੱਚ ਪਾਵਾਂਗੇ ਆਪਾਂ ਇਹਦੇ ਫਰੈਸ਼ ਮਟਰ। ਇਹ ਆਪਾਂ ਨੇ ਕੱਢ ਲਏ ਆ ਜੀ, ਤੇ ਮਟਰ ਕੱਢੇ ਆ ਜੀ ਸਾਡੇ ਕੱਦੂ ਨੇ। ਕੱਦੂ, ਉਹ ਕੱਦੂ, ਕੱਦੂ, ਸਤਿ ਸ੍ਰੀ ਅਕਾਲ ਤਾਂ ਕਰਦੇ ਸਾਰਿਆਂ ਨੂੰ, ਕਰਦੇ। ਸਤਿ ਸ੍ਰੀ ਅਕਾਲ ਨਹੀਂ ਕਰਨੀ? ਕਰਦੇ, ਕਰਦੇ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ, ਕਰਦੇ। ਕਰਨੀ ਨਹੀਂ ਭਾਈ, ਅਰਸ਼ਪ੍ਰੀਤ ਕਰਦੀ ਨਹੀਂ ਸਤਿ ਸ੍ਰੀ ਅਕਾਲ ਅੱਜ। ਤੇ ਲਓ ਜੀ, ਹੁਣ ਆਪਾਂ ਜਿਹੜਾ ਕਿ ਆਪਣਾ ਐਲੋਵੇਰਾ ਯਾਨੀ ਕਿ ਘੀ ਕੁਆਰ ਹੈ, ਇਹਨੂੰ ਹੁਣ ਕਰ ਲੈਂਦੇ ਆ ਸਾਫ਼। ਸੋ ਜਿਹੜੇ ਵੀਰ ਇਹਨੂੰ ਸਿਲਕ ਛਣੇ ਯਾਨੀ ਇਹਦੇ ਕਵਰ ਸਣਾ ਸਬਜ਼ੀ ਬਣਾਉਂਦੇ ਆ, ਉਹ ਇੱਦਾਂ ਵੀ ਬਣਾ ਸਕਦੇ ਆ, ਕਿਉਂਕਿ ਮੈਂ ਤਾਂ ਦੱਸ ਰਿਹਾ ਕਿਉਂਕਿ ਪਹਿਲੀ ਵੀਡੀਓ 'ਚ ਮੈਨੂੰ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਸਬਜ਼ੀ ਹੈ ਜਿਹੜੀ ਇਹ ਇਹ ਕਵਰ ਦੇ ਯਾਨੀ ਛਿਲਕ ਸਮੇਤ ਬਣਦੀ ਆ, ਤੇ ਆਪਾਂ ਤਾਂ ਇੱਦਾਂ ਹੀ ਬਣਾਉਂਦੇ ਆ, ਠੀਕ ਹੈ ਜੀ, ਕਿਉਂਕਿ ਹਰ ਇੱਕ ਏਰੀਏ ਦੇ ਵਿੱਚ ਆਪਣੀ ਆਪਣੇ ਤਰੀਕੇ ਨਾਲ ਆਪਾਂ ਚੀਜ਼ ਬਣਾਉਂਦੇ ਆ, ਠੀਕ ਹੈ ਜੀ। ਜਿਵੇਂ ਕਿ ਹੁਣ ਸਾਗ ਹੈ, ਕਿਸੇ ਏਰੀਏ 'ਚ ਕਿਸੇ ਤਰੀਕੇ ਨਾਲ ਬਣਦਾ, ਕਿਸੇ 'ਚ ਕਿਸੇ ਤਰੀਕੇ ਨਾਲ। ਸੋ ਸਬਜ਼ੀ ਦਾ ਵੀ ਉਹੀ ਸਿਸਟਮ ਹੈ। ਸੋ ਕਈ ਏਰੀਏ 'ਚ ਸਬਜ਼ੀ ਕਿਸੇ ਤਰੀਕੇ ਨਾਲ ਬਣਾਈ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਸਾਫ਼। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡੀ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਇਹਨੂੰ ਲੈਂਦੇ ਆ ਹੁਣ ਛਿੱਲ ਸਾਰੇ ਨੂੰ, ਘੀ ਕੁਆਰ ਨੂੰ। ਤੇ ਲਓ ਜੀ, ਘੀ ਕੁਆਰ ਆ ਜਿਹੜਾ ਆਪਾਂ ਨੇ ਉਹਦੀ ਕਟਿੰਗ ਕਰ ਲਈ ਆ, ਆ ਦੇਖੋ। ਤੇ ਹੁਣ ਤੁਹਾਨੂੰ ਇਹਦਾ ਮੀਜਾ ਦਿਖਾ ਦਿੰਦਾ ਵੀ ਆਪਾਂ ਨੇ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ ਪਾਉਣਾ। ਤਿੰਨ ਆਪਾਂ ਨੇ ਗਠੇ ਲਏ ਆ ਯਾਨੀ ਕਿ ਪਿਆਜ਼, ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ, ਤੇ ਲਸਣ ਦੀ ਜਿਹੜੀ ਇੱਕ ਆਪਾਂ ਨੇ ਪੂਰੀ ਗੱਠੀ ਲੈ ਲੈਣੀ ਹੈ, ਠੀਕ ਹੈ ਜੀ। ਲਸਣ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ। ਤੇ ਜਿੰਨਾ ਆਪਾਂ ਨੇ ਲਸਣ ਲਿਆ, ਉਨਾ ਹੀ ਆਪਾਂ ਨੇ ਅਦਰਕ ਲੈਣਾ ਹੈ। ਤੇ ਬਾਕੀ ਆਪਣੇ ਕੋਲ ਤਿੰਨ ਟਮਾਟਰ ਹੈਗੇ, ਠੀਕ ਹੈ ਜੀ, ਹਾਈਬ੍ਰਿਡ। ਤੇ ਜੇ ਤੁਹਾਡੇ ਕੋਲ ਦੇਸੀ ਟਮਾਟਰ ਹੋਏ ਫਿਰ ਤੁਸੀਂ ਦੋ ਵਰਤਿਓ, ਕਿਉਂਕਿ ਉਹ ਥੋੜ੍ਹੇ ਜਿਹੇ ਖੱਟੇ ਹੁੰਦੇ ਆ, ਤੇ ਇਸ ਕਰਕੇ ਇਹ ਹਾਈਬ੍ਰਿਡ ਆ, ਇਹ ਤੁਸੀਂ ਤਿੰਨ ਪਾ ਲਿਓ। ਬਾਕੀ ਆਪਣੇ ਕੋਲ ਮਟਰ ਦਾਣਾ ਹੈ। ਬਾਕੀ ਨੂਣ ਮਸਾਲੇ ਤੁਹਾਨੂੰ ਮੈਂ ਨਾਲ ਦੇ ਨਾਲ ਦੱਸੀ ਜਾਊਂਗਾ। ਸਭ ਤੋਂ ਪਹਿਲਾਂ ਆਪਾਂ ਨੇ, ਠੀਕ ਹੈ ਜੀ, ਜਿਹੜਾ ਆਪਣਾ ਇਹ ਐਲੋਵੇਰਾ ਯਾਨੀ ਕਿ ਘੀ ਕੁਆਰ ਹੈ, ਇਹਦੇ ਵਿੱਚ ਆਪਾਂ ਨੇ ਗਰਮ ਪਾਣੀ ਪਾ ਲੈਣਾ, ਕਿਉਂਕਿ ਇਹ ਧੋਣਾ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਇਹਨੂੰ ਐਸੇ ਤਰੀਕੇ ਨਾਲ ਤਲੂੰਗੇ, ਕਿਉਂਕਿ ਆਪਾਂ ਨੇ ਇਹ ਤਲਣਾ ਹੈ ਤੇਲ ਦੇ ਵਿੱਚ, ਜੇ ਆਪਾਂ ਨੇ ਇਹਨੂੰ ਇੱਦਾਂ ਹੀ ਤਲਿਆ ਨਾ, ਫਿਰ ਜਿਹੜੀ ਸਬਜ਼ੀ ਬਣੂਗੀ ਉਹ ਚੀੜੀ ਚੀੜੀ ਬਣੂਗੀ। ਸੋ ਪਹਿਲੀ ਵੀਡੀਓ ਦੇ ਵਿੱਚ ਮੈਨੂੰ ਕਈ ਭੈਣਾਂ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਇਹਨੂੰ ਧੋਂਦੇ ਨਹੀਂ ਹੁੰਦੇ, ਕਿਉਂਕਿ ਪਹਿਲਾਂ ਜਿਵੇਂ ਕਿ ਪਹਿਲਾਂ ਓਲਡ ਸਬਜ਼ੀ ਬਣਾਉਂਦੇ ਸੀਗੇ ਜੀ ਜਿਹੜੇ ਪਹਿਲਾਂ ਬਜ਼ੁਰਗ, ਉਹ ਕਈ ਇਹਨੂੰ ਸੁਆਹ 'ਚ ਮਲਦੇ ਤੇ ਵੀ ਇਹਦਾ ਚਿਹੜ ਖਤਮ ਹੋ ਜਾਵੇ, ਠੀਕ ਹੈ ਜੀ। ਇਹਦਾ ਚਿਹੜ ਆਪਾਂ ਖਤਮ ਕਰੂੰਗੇ। ਤੁਸੀਂ ਜਦੋਂ ਇਹ ਧੋ, ਜਿੱਦਾਂ ਕਿ ਹੁਣ ਆਪਾਂ ਧੋ ਰਹੇ ਹਾਂ, ਇਹਦੇ ਵਿੱਚ ਦੋ ਚਾਰ ਢੱਕਣ ਆਪਾਂ ਸਿਰਕੇ ਦੇ ਵੀ ਪਾ ਸਕਦੇ ਹਾਂ ਜਾਂ ਥੋੜ੍ਹਾ ਬਹੁਤਾ ਨੂਣ ਗੇਰ ਲਿਓ। ਪਰ ਵੈਸੇ ਇਹਦੇ ਮੈਂ ਇੰਨਾ ਚਿਹੜ ਹੈਗਾ ਨਹੀਂ ਤਾਂ, ਕਿਉਂਕਿ ਜਿਹੜਾ ਦੇਸੀ ਹੁੰਦਾ ਉਹ ਮੈਂ ਜ਼ਿਆਦਾ ਚਿਹੜ ਨਹੀਂ ਹੁੰਦਾ। ਤੇ ਲਓ ਜੀ, ਗਰਮ ਪਾਣੀ ਆਪਾਂ ਨੇ ਪਾ ਲਿਆ ਇਹਦੇ ਵਿੱਚ।
ਤੇ ਗਰਮ ਪਾਣੀ ਪਾਉਣ ਤੋਂ ਬਾਅਦ ਆਪਾਂ ਨੇ ਕੋਈ ਐਦਾਂ ਦੀ ਝਾਰਨੀ ਲੈ ਲੈਣੀ ਆ। ਇਹ ਵੈਸੇ ਮੇਰੇ ਕੰਮ ਵਾਲੀ ਝਾਰਨੀ ਆ, ਠੀਕ ਹੈ ਜੀ। ਇਹਨਾਂ ਇਹ ਸਾਡੇ ਕੰਮ ਆਉਂਦੀ ਹੈ ਸਨੈਕਸ ਬਣਾਉਣ 'ਚ, ਠੀਕ ਹੈ ਜੀ। ਇਹਨੂੰ ਚਾਈਨੀਜ਼ ਝਾਰਨੀ ਕਹਿ ਦਿੰਦੇ, ਚਾਈਨੀਜ਼ ਝਾਮ ਕਹਿ ਦਿੰਦੇ ਆ ਪੰਜਾਬੀ 'ਚ। ਤੇ ਲਓ ਜੀ, ਜਿਹੜਾ ਮਾੜਾ ਮੋਟਾ ਚੇੜ ਜਿਹਾ ਇਹਦਾ ਥੱਲੇ ਨੂੰ ਨਿਕਲ ਜੂਗਾ ਇੱਧਰ। ਬਾਕੀ ਹੁਣ ਇਹ ਐਨ ਫਰੈਸ਼ ਹੈ। ਤੇ ਹੁਣ ਆਪਾਂ ਬਣਾਉਂਦੇ ਇਹਦਾ ਮਤਲਬ ਕੀ ਮਸਾਲਾ। ਤੇ ਲਓ ਜੀ, ਆਪਾਂ ਲਵਾਂਗੇ ਮਿਕਸੀ ਵਾਲਾ ਛੋਟਾ ਜੱਗ। ਇਹਦੇ ਵਿੱਚ ਆਪਾਂ ਜਿਹੜਾ ਆਪਾਂ ਨੇ ਲਸਣ ਹੈ, ਠੀਕ ਹੈ ਜੀ, ਹਰੀ ਮਿਰਚ ਆਦਾ ਉਹ ਪਾ ਲੂੰਗੇ। ਤੇ ਆਹ ਜਿਹੜਾ ਸਮਾਨ ਹੈ ਤੁਸੀਂ ਕੁੰਡੀ ਵਿੱਚ ਵੀ ਕੁੱਟ ਸਕਦੇ ਹੋ, ਕਿਉਂਕਿ ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਤੀ ਉਹਦਾ ਸਾਰਾ ਸਮਾਨ ਮੈਂ ਕੁੰਡੀ ਮੈਂ ਕੁੱਟ ਕੇ ਪਾਇਆ ਤਾ। ਸੋ ਇੱਕ ਵੀਰ ਦਾ ਮੈਨੂੰ ਕਮੈਂਟ ਆਇਆ ਸੀਗਾ ਵੀ ਤੁਸੀਂ ਜਿਹੜੀ ਅਗਲੀ ਵੀਡੀਓ ਪਾਉਂਗੇ ਜਿਹੜਾ ਸਮਾਨ ਹੈ ਤੁਸੀਂ ਮਿਕਸੀ ਕਰਕੇ ਦੱਸਿਓ ਵੀ ਮਿਕਸੀ ਕਰਕੇ ਕਿੱਦਾਂ ਪਾ ਸਕਦੇ ਆ। ਬਾਕੀ ਜੇ ਤੁਹਾਨੂੰ ਕੁੰਡੀ ਸੋਟੇ ਵਾਲਾ ਮਸਾਲਾ ਵਧੀਆ ਲੱਗਿਆ ਤਾਂ ਤੁਸੀਂ ਉਸ ਤਰੀਕੇ ਨਾਲ ਪਾ ਲਿਓ। ਤੇ ਜੇ ਤੁਸੀਂ ਉਹ ਵੀਡੀਓ ਦੇਖਣੀ ਹੋਈ ਤਾਂ ਮੇਰੇ ਚੈਨਲ ਤੇ ਆ ਕੇ ਤੁਸੀਂ ਐਲੋਵੇਰਾ ਤੇ ਘੀ ਘੁਆਰ ਦੀ, ਠੀਕ ਹੈ ਜੀ, ਜਿਹੜੀ ਦੇਸੀ ਤਰੀਕੇ ਨਾਲ ਪਾਈ ਹੋਈ ਆ ਵੀਡੀਓ, ਉਹ ਵੀ ਦੇਖ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ ਦਰਦਰਾ ਜਿਹਾ ਪੀਸ ਲੂੰਗੇ। ਜਿਹੜੀ ਆਦਾ ਲਸਣ ਮਿਰਚ ਜ਼ਿਆਦਾ ਮਤਲਬ ਆਪਾਂ ਨੇ ਜ਼ਿਆਦਾ ਬਰੀਕ ਜੇ ਨਹੀਂ ਕਰਨੇ ਹੈਗੇ, ਇਸ ਤਰੀਕੇ ਦੇ ਦਰਦਰੇ ਜੇ ਕਰ ਲੈਣੇ ਆ, ਠੀਕ ਹੈ ਜੀ। ਇਹ ਕੁੰਡੀ ਸੋਟੇ ਵਾਲੇ ਕੰਮ ਹੋ ਜਾਂਦਾ ਹੈ। ਤੇ ਲਓ ਜੀ, ਹੁਣ ਤਾਂ ਵੈਸੇ ਜ਼ਿਆਦਾਤਰ ਕਿਚਨਾਂ ਦੇ ਵਿੱਚ, ਰਸੋਈਆਂ ਦੇ ਵਿੱਚ ਮਿਕਸੀ ਚੱਲਦੀਆਂ ਏ। ਤੇ ਲਓ ਜੀ, ਆਹ ਦੇਖੋ, ਇਸ ਤਰੀਕੇ ਦਾ ਦਰਦਰਾ ਜਿਹਾ ਆਪਾਂ ਨੇ ਕਰ ਲੈਣਾ ਇਹ ਸਾਰੇ ਹੀ ਜੁਗਾੜ। ਉਸ ਤੋਂ ਬਾਅਦ ਲਵਾਂਗੇ ਆਪਾਂ ਬੜਾ ਜੱਗ ਮਿਕਸੀ ਦਾ, ਠੀਕ ਹੈ ਜੀ। ਇਹਨੂੰ ਸੈੱਟ ਕਰ ਲੂੰਗੇ ਮਿਕਸੀ ਪਰ। ਇਹਦੇ 'ਚ ਪਾਉਂਗੇ ਆਪਾਂ ਤਿੰਨ ਪਿਆਜ਼, ਯਾਨੀ ਕਿ ਗੰਢੇ। ਲਓ ਜੀ, ਤਿੰਨ ਆਪਾਂ ਨੇ ਗੰਢੇ ਪਾ ਲੈਣੇ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲੂੰਗੇ ਇਹਦੇ ਵਿੱਚ, ਚਮਚਾ ਕੁ। ਥੋੜ੍ਹਾ ਜਿਹਾ ਪਾ ਲੂੰਗੇ ਸਾਬਤਾ ਧਨੀਆ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਾਲੀਆਂ ਮਿਰਚਾਂ ਪਾਉਂਗੇ। ਤੇ ਡੇਢ ਚਮਚ ਛੋਟਾ ਪਾਉਂਗੇ ਆਪਾਂ ਹਲਦੀ ਦਾ, ਆ ਲਓ ਜੀ। ਤੇ ਅੱਧਾ ਕੁ ਚਮਚ ਪਾ ਲੂੰਗੇ ਛੋਟਾ ਆਪਾਂ ਦੇਗੀ ਮਿਰਚ ਦਾ। ਤੇ ਹੁਣ ਆਪਾਂ ਟਮਾਟਰ ਵੀ ਇਹਦੇ ਵਿੱਚ ਕੱਟ ਲਾਂਗੇ ਬਰੀਕ ਬਰੀਕ। ਤੇ ਲਓ ਜੀ, ਤਿੰਨ ਆਪਾਂ ਨੇ ਹਾਈਬ੍ਰਿਡ ਟਮਾਟਰ ਪਾ ਲਿਆ। ਤੇ ਜੇ ਤੁਸੀਂ ਦੇਸੀ ਟਮਾਟਰ ਪਾਏ ਤਾਂ ਤੁਸੀਂ ਦੋ ਪਾਇਓ, ਉਹਨਾਂ ਦੇ ਵਿੱਚ ਜਿਹੜੀ ਖਟਿਆਸ ਆ ਉਹ ਜ਼ਿਆਦਾ ਹੁੰਦੀ ਆ। ਤੇ ਇਹਦਾ ਵੀ ਆਪਾਂ ਪੇਸਟ ਜਿਹਾ ਬਣਾ ਲੂੰਗੇ ਇੱਕ। ਤੇ ਲਓ ਜੀ, ਆਪਣਾ ਜਿਹੜਾ ਪੇਸਟ ਹੈ, ਮਸਾਲਾ ਬਣ ਕੇ ਰੈਡੀ ਆ। ਤੇ ਲਓ ਜੀ, ਹੁਣ ਆਪਾਂ ਨੇ ਲੈ ਲਈ ਆ ਕੜਾਹੀ ਇੱਕ। ਇਹ 'ਚ ਪਾਉਂਗੇ ਸਰ੍ਹੋਂ ਦਾ ਤੇਲ, ਮਸਟਰਡ ਆਇਲ। ਤੇ ਲਓ ਜੀ, ਤੇਲ ਨੂੰ ਐਨ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲੈਣਾ ਏ। ਤਕਰੀਬਨ ਸੌ ਕੁ ਗ੍ਰਾਮ ਤੇਲ ਜਿਹੜਾ ਮੈਂ ਕੜਾਹੀ 'ਚ ਪਾ ਲਿਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ, ਯਾਨੀ ਐਨ ਸਾੜ ਲੈਣਾ ਇਹਨੂੰ, ਠੀਕ ਹੈ ਜੀ। ਯਾਨੀ ਐਨ ਕਰ ਲੂੰਗੇ ਐਨ ਪੂਰਾ ਗਰਮ। ਤੇ ਲਓ ਜੀ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਤੇਲ ਆ ਜਿਹੜਾ ਐਨ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਐਲੋਵੇਰਾ ਆਪਾਂ ਨੇ ਰੱਖਿਆ ਤਾਂ ਉਹ ਪਾ ਲੂੰਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨੂਗੇ, ਠੀਕ ਹੈ ਜੀ, ਯਾਨੀ ਐਨ ਲਾਲ ਕਰ ਲੂੰਗੇ ਇਹਨੂੰ।
ਕਿਉਂਕਿ ਜਿੰਨਾ ਇਹਨੂੰ ਭੁੰਨੂਗੇ ਉਨਾ ਸਬਜ਼ੀ ਦਾ ਟੇਸਟ ਆ ਜਿਹੜਾ ਵਧੀਆ ਆਊਗਾ। ਜੇ ਆਪਾਂ ਨੇ ਇਹ ਕੱਚਾ ਕੱਚਾ ਜਿਹਾ ਰੱਖ ਲਿਆ ਨਾ, ਜਦੋਂ ਆਪਾਂ ਸਬਜ਼ੀ ਬਣਾਉਂਗੇ ਤਾਂ ਸਬਜ਼ੀ ਦੇ ਵਿੱਚ ਚੀੜਾ ਪੰਜਾ ਹੋ ਜਾਂਦਾ, ਇੱਕ ਲੇਸ ਜਿਹੀ ਬਣਦੀ ਹੈ ਜਿਹੜੀ ਕਿ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਆਪਾਂ ਨੇ ਇਹਨੂੰ ਭੁੰਨ ਲੈਣਾ ਹੈ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਭੁੰਨਣ ਨੂੰ ਇਹਨੂੰ ਟਾਈਮ ਲੱਗੂਗਾ, ਤਕਰੀਬਨ ਵੀਹ ਤੋਂ ਪੱਚੀ ਮਿੰਟ ਇਹਨੂੰ ਲੱਗ ਜਾਣੇ ਆ। ਜੇ ਤੁਹਾਡੇ ਕੋਲ ਐਲੋਵੇਰਾ ਮਤਲਬ ਜ਼ਿਆਦਾ ਕੁਆਂਟਿਟੀ ਜ਼ਿਆਦਾ ਹੋਈ ਤਾਂ ਤੁਸੀਂ ਦੋ ਤਿੰਨ ਵਾਰ ਕਰਕੇ ਭੁੰਨ ਲਿਓ। ਮੇਰੇ ਕੋਲ ਥੋੜ੍ਹੀ ਜਿਹੀ ਘੱਟ ਕੁਆਂਟਿਟੀ ਤੀ, ਮੈਂ ਇੱਕ ਵਾਰ 'ਚ ਭੁੰਨ ਰਿਹਾ। ਤੇ ਲਓ ਜੀ, ਮਿਲਦੇ ਆ ਹੁਣ ਜਦੋਂ ਆਪਣਾ ਇਹ ਸਾਰਾ ਭੁੰਨ ਹੋ ਗਿਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ, ਕਮੈਂਟ ਕਰ ਦਿਓ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨ ਲੈਂਦੇ ਆ ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਐਲੋਵੇਰਾ ਆਪਣਾ ਭੁੰਨ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਜਿਹੜਾ ਐਕਸਟਰਾ ਤੇਲ ਆ ਉਹ ਬਾਹਰ ਕੱਢ ਦੂੰਗੇ, ਠੀਕ ਹੈ ਜੀ। ਤੇ ਇਹਨੂੰ ਕਿਸੇ ਪਲੇਟ 'ਚ ਕੱਢ ਲੈਂਦੇ ਆ। ਤੇ ਲਓ ਜੀ, ਆ ਦੇਖੋ, ਨਿਚੋੜ ਨਿਚੋੜ ਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਤੇਲ ਆ ਜਿਹੜਾ ਐਨ ਕੱਢ ਦੇਣਾ ਏ। ਇਹਨੂੰ ਕੱਢ ਲੈਂਦੇ ਆ ਕਿਸੇ ਪਲੇਟ 'ਚ। ਤੇ ਲਓ ਜੀ, ਜਿਹੜਾ ਐਕਸਟਰਾ ਤੇਲ ਤਾਂ ਆਪਾਂ ਨੇ ਬਾਹਰ ਕੱਢ ਲਿਆ, ਠੀਕ ਹੈ ਜੀ। ਤੇਲ ਜ਼ਿਆਦਾ ਨਹੀਂ ਪਾਉਣਾ ਇਹਦੇ ਵਿੱਚ, ਆਪਾਂ ਨੇ ਥੋੜ੍ਹਾ ਜਿਹਾ ਤੇਲ ਬਸ ਮਸਾਲਾ ਭੁੰਨਣ ਵਾਸਤੇ ਪਾਇਆ ਏ, ਆ ਦੇਖੋ। ਤੇ ਲਓ ਜੀ, ਇਹਦੇ ਵਿੱਚ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਪਾ ਲੂੰਗੇ ਆਪਾਂ, ਜਿਵੇਂ ਕਿ ਦੋ ਤੇਜ ਪੱਤੇ ਹੋ ਗਏ, ਇੱਕ ਬੜੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ ਹੋ ਗਈਆਂ ਤੇ ਦੋ ਆਪਾਂ ਲੌਂਗ ਪਾ ਲੂੰਗੇ। ਯਾਨੀ ਹਲਕੇ ਜਿਹੇ ਆਪਾਂ ਨੇ ਮਸਾਲਿਆਂ ਨੂੰ ਭੁੰਨ ਲੈਣਾ। ਤੇ ਉਸ ਤੋਂ ਬਾਅਦ ਆਪਾਂ ਨੇ ਪਾ ਲੈਣਾ ਇਹਦੇ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਜਿਹੜੀ ਕਿ ਆਪਾਂ ਨੇ ਪੀਸ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਭੁੰਨੂਗੇ ਆਪਾਂ ਹਲਕਾ ਜਿਹਾ ਇੱਕ ਅੱਧਾ ਮਿੰਟ। ਆਹ ਦੇਖੋ ਕਿੰਨਾ ਵਧੀਆ ਸੁਨਹਿਰਾ ਕਲਰ ਆ ਰਿਹਾ ਇਹਦਾ, ਠੀਕ ਹੈ ਜੀ। ਆਪਾਂ ਇਹਨੂੰ ਭੁੰਨਣਾ ਏ ਤੇ ਬਸ ਤੇਲ ਨਹੀਂ ਇਹਦੇ 'ਚ ਜ਼ਿਆਦਾ ਪਾਉਣਾ, ਠੀਕ ਹੈ ਜੀ। ਤੇਲ ਜ਼ਿਆਦਾ ਪਾਉਂਗੇ ਫਿਰ ਕੰਮ ਹੋ ਜਾਊਗਾ ਗੜਬੜ। ਤੇ ਲਓ ਜੀ, ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਮਸਾਲਾ ਬਣਾਇਆ ਤਾਂ ਉਹ ਵੀ ਐਡ ਕਰ ਲੂੰਗੇ। ਤੇ ਜਦੋਂ ਤੁਸੀਂ ਇਹਦੇ ਵਿੱਚ ਮਸਾਲਾ ਪਾ ਲਿਆ, ਤੁਸੀਂ ਇਹਦੇ ਵਿੱਚ ਕੋਈ ਵੀ ਪਾਣੀ ਪੂਣੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਇਹਨੂੰ ਐਸੇ ਤਰੀਕੇ ਨਾਲ ਭੁੰਨੂਗੇ ਆਪਾਂ। ਤੇ ਸੇਕ ਆ ਜਿਹੜਾ ਮੀਡੀਅਮ ਕਰ ਲਿਓ। ਤੇ ਇਹਨੂੰ ਭੁੰਨਣ ਨੂੰ ਆ ਜਿਹੜਾ ਥੋੜ੍ਹਾ ਜਿਹਾ ਟਾਈਮ ਲੱਗੂਗਾ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਤੁਸੀਂ ਮੀਡੀਅਮ ਕਰ ਲੈਣਾ ਤੇ ਹੌਲੀ ਹੌਲੀ ਇਹਨੂੰ ਭੁੰਨੂਗੇ ਆਪਾਂ। ਕਲਰ ਚੈੱਕ ਕਰੋ ਮਸਾਲੇ ਦਾ ਤੁਸੀਂ ਕਿੰਨਾ ਵਧੀਆ ਆਇਆ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਭੁੰਨ ਲੂੰਗੇ, ਮਿਲਦੇ ਹਾਂ ਉਸ ਤੋਂ ਬਾਅਦ ਜਦੋਂ ਇਹ ਐਨ ਭੁੰਨ ਹੋ ਗਿਆ ਮਸਾਲਾ ਆਪਣਾ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਚੁੱਕਿਆ ਏ, ਆਹ ਦੇਖੋ ਕਿੰਨਾ ਵਧੀਆ ਮਸਾਲਾ ਭੁੰਨ ਹੋ ਗਿਆ। ਆਪਾਂ ਨੇ ਭੁੰਨਿਆ ਇਹ ਘੱਟ ਤੇਲ 'ਚ, ਠੀਕ ਹੈ ਜੀ। ਜੇ ਜ਼ਿਆਦਾ ਤੇਲ 'ਚ ਭੁੰਨਦੇ ਫਿਰ ਤੇਲੇ ਤੇਲ ਹੋ ਜਾਣਾ ਤਾ ਸਬਜ਼ੀ ਮਾ, ਇਸ ਕਰਕੇ ਥੋੜ੍ਹਾ ਜਿਹਾ ਇਹ ਭੁੰਨਦੇ ਭੁੰਨਦੇ ਡਰਾਈ ਹੋ ਗਿਆ। ਤੇ ਜਦੋਂ ਹੋਇਆ ਐਨ ਡਰਾਈ ਹੋ ਗਿਆ, ਇੱਦਾਂ ਜੁੜਨ ਲੱਗ ਗਿਆ, ਤਾਂ ਸਮਝ ਲਓ ਇਹ ਭੁੰਨ ਹੋ ਗਿਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਟਰ, ਠੀਕ ਹੈ ਜੀ। ਫਰੈਸ਼ ਮਟਰ ਪਾਉਂਗੇ। ਤੇ ਲਓ ਜੀ, ਫਰੈਸ਼ ਮਟਰ ਦਾਣਾ ਆਪਾਂ ਇਹ 'ਚ ਪਾ ਲੂੰਗੇ।
ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨਾਂਗੇ ਨਾਲ ਤਕਰੀਬਨ ਚਾਰ ਪੰਜ ਮਿੰਟ, ਠੀਕ ਹੈ ਜੀ, ਤਾਂ ਜੋ ਮਟਰਾਂ ਦੇ ਵਿੱਚ ਵੀ ਮਸਾਲੇ ਦਾ ਫਲੇਵਰ ਆ ਜਾਵੇ। ਤੇ ਲਓ ਜੀ, ਤੁਸੀਂ ਸਬਜ਼ੀ ਦਾ ਕਲਰ ਚੈੱਕ ਕਰੋ ਹੁਣ ਤੇ ਹੀ, ਹਾਲੇ ਤਾਂ ਇਹ ਬਣੀ ਨਹੀਂ ਹੈਗੀ, ਤੇ ਜਦੋਂ ਬਣ ਕੇ ਤਿਆਰ ਹੋਊਗੀ ਸਬਜ਼ੀ ਦੀ ਕਿਆ ਰੰਗਤ ਆਊਗੀ। ਤੇ ਲਓ ਜੀ, ਇਹਨੂੰ ਭੁੰਨਦੇ ਆਪਾਂ, ਤੇ ਸੇਕ ਜਿਹੜਾ ਤੇਜ਼ ਰੱਖਿਓ ਜਦੋਂ ਆਪਾਂ ਨੇ ਇਹਨੂੰ ਭੁੰਨਣਾ ਹੈ। ਇਸ ਤੋਂ ਬਾਅਦ ਆਪਾਂ ਨੇ ਫਿਰ ਇਹਦੇ 'ਚ ਪਾਉਣਾ ਪਾਣੀ, ਤੇ ਪਾਣੀ ਪਾਉਣਾ ਗਰਮ, ਠੀਕ ਆ ਜੀ। ਤੇ ਮਸਾਲੇ ਦੇ ਵਿੱਚ ਆਪਣੇ ਮਟਰ ਵੀ ਭੁੰਨ ਹੋ ਗਏ ਆ ਜੀ। ਹੁਣ ਆਪਾਂ ਇਹ 'ਚ ਪਾਵਾਂਗੇ ਗਰਮ ਪਾਣੀ, ਠੀਕ ਹੈ ਜੀ। ਗਰਮ ਪਾਣੀ ਮੈਂ ਦੂਏ ਚੁੱਲ੍ਹੇ ਪਰ ਕਰਿਆ ਹੋਇਆ ਹੈ, ਆ ਲਓ ਜੀ। ਤੇ ਪਾਣੀ ਤੁਸੀਂ ਇਹ 'ਚ ਥੋੜ੍ਹਾ ਸੋਹਣਾ ਪਾ ਲਿਓ, ਯਾਨੀ ਬਹੁਤਾ ਘੱਟ ਪਾਣੀ ਨਾ ਰੱਖਿਓ, ਕਿਉਂਕਿ ਜਿਉਂ ਜਿਉਂ ਸਬਜ਼ੀ ਪੱਕਦੀ ਹੈ ਨਾ, ਠੀਕ ਹੈ ਜੀ, ਫਿਰ ਇਹ ਗਾੜ੍ਹੀ ਹੋਈ ਜਾਂਦੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਣੀ ਪਾ ਲਿਆ, ਤਕਰੀਬਨ ਇੱਕ ਲੀਟਰ ਤੋਂ ਉੱਪਰ ਆਪਾਂ ਨੇ ਪਾਣੀ ਪਾ ਲਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਂਗੇ ਜਦੋਂ ਤੱਕ ਆਪਣੇ ਮਟਰ ਹੈ ਜਿਹੜੇ ਉਹ ਪੱਕ ਨਹੀਂ ਜਾਂਦੇ। ਉਸ ਤੋਂ ਬਾਅਦ ਆਪਾਂ ਇਹਦੇ 'ਚ ਐਡ ਕਰੂੰਗੇ ਐਲੋਵੇਰਾ, ਜਿਹੜਾ ਕਿ ਆਪਾਂ ਨੇ ਭੁੰਨ ਕੇ ਰੱਖਿਆ ਹੋਇਆ ਏ। ਤੇ ਲਓ ਜੀ, ਮਟਰ ਹੈ ਜਿਹੜੇ ਆਪਣੇ ਅੱਧੇ ਕੁ ਪੱਕ ਚੁੱਕੇ ਆ, ਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਜਿਹੜਾ ਆਪਾਂ ਨੇ ਐਲੋਵੇਰਾ ਭੁੰਨ ਕੇ ਰੱਖਿਆ ਤਾ। ਮੈਂ ਤੇਲ ਇਸ ਕਰਕੇ ਘੱਟ ਪਾਇਆ ਤਾ ਕਿਉਂਕਿ ਤੇਲ ਜਿਹੜਾ ਐਲੋਵੇਰਾ ਦੇ ਵਿੱਚ ਉਹ ਜਾਣੀ ਘੀ ਘੁਆਰ ਦੇ ਵਿੱਚ ਰਹਿ ਜਾਂਦਾ ਏ, ਠੀਕ ਆ ਜੀ। ਤੇ ਲਓ ਜੀ, ਸਬਜ਼ੀ ਵੀ ਆਪਣੀ ਗਾੜ੍ਹੀ ਹੋ ਚੁੱਕੀ ਹੈ ਨਾ, ਤੇ ਆਪਾਂ ਨੂੰ ਹੁਣ ਇਹਦੇ ਵਿੱਚ ਪਾਣੀ ਐਡ ਕਰਨਾ ਪੈਣਾ, ਥੋੜ੍ਹਾ ਬਹੁਤਾ ਗਰਮ ਪਾਣੀ ਪਾਉਣਾ ਆਪਾਂ ਨੇ ਫੇਰ ਦੁਬਾਰਾ ਤੋਂ। ਤੇ ਲਓ ਜੀ, ਸਬਜ਼ੀ ਦੇ ਵਿੱਚ ਆਪਾਂ ਗਰਮ ਪਾਣੀ ਐਡ ਕਰੂੰਗੇ, ਤੇ ਗਾੜ੍ਹੀ ਪਤਲੀ ਹੈ ਜਿਹੜੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਇਹਨੂੰ ਰੱਖ ਲਿਓ, ਜਿੰਨੀ ਕੁ ਤੁਹਾਨੂੰ ਗਾੜ੍ਹੀ ਪਸੰਦ ਹੈ, ਠੀਕ ਹੈ ਜੀ, ਤਾਂ ਤੁਸੀਂ ਇਹਨੂੰ ਗਾੜ੍ਹੀ ਰੱਖ ਲਿਓ। ਜੇ ਸਬਜ਼ੀ ਤੁਹਾਨੂੰ ਪਤਲੀ ਪਸੰਦ ਹੈ ਤਾਂ ਤੁਸੀਂ ਇਹਨੂੰ ਪਤਲੀ ਕਰ ਲਿਓ, ਠੀਕ ਹੈ ਜੀ, ਪਰ ਜ਼ਿਆਦਾ ਪਤਲੀ ਵੀ ਨਾ ਕਰਿਓ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਥੋੜ੍ਹੀ ਜਿਹੀ ਮੀਡੀਅਮ ਚੱਲੂਗੀ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਚੌਲਾਂ ਚੂਲਾਂ ਨਾਲ ਜਾਂ ਮੱਕੀ ਦੀ ਰੋਟੀ ਨਾਲ ਸਰਵ ਕਰਿਓ, ਵਧੀਆ ਨਜ਼ਾਰਾ ਆਊਗਾ ਇਹਨੂੰ ਪੂਰਾ। ਤੇ ਲਓ ਜੀ, ਸਬਜ਼ੀ ਬਣ ਕੇ ਆਪਣੀ ਰੈਡੀ ਆ। ਪੰਜ ਸੱਤ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ, ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਇਹਦੇ ਵਿੱਚ ਆਪਾਂ ਨਮਕ ਹੈ ਜਿਹੜਾ ਉਹ ਐਡ ਕਰ ਲੂੰਗੇ। ਆਪਾਂ ਪਹਿਲਾਂ ਨਮਕ ਐਡ ਕਰਨਾ ਭੁੱਲ ਗਏ, ਤੇ ਕੋਈ ਚੱਕਰ ਨਹੀਂ ਆ, ਠੀਕ ਹੈ ਜੀ। ਨਮਕ ਹੈ ਜਿਹੜਾ ਤੁਸੀਂ ਜਿੰਨਾ ਕੁ ਤੁਸੀਂ ਖਾਂਦੇ ਹੋ, ਤੁਸੀਂ ਉਹ ਹਿਸਾਬ ਕਿਤਾਬ ਨਾਲ ਪਾ ਲਿਓ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆਇਆ, ਤੇ ਖੁਸ਼ਬੂ ਵੀ ਐਨ ਪੂਰੀ ਇੱਕ ਨੰਬਰ ਹੈ। ਤੇ ਲਓ ਜੀ, ਆਪਾਂ ਇਹ 'ਚ ਪਾਉਂਦੇ ਹਾਂ ਬਰੀਕ ਕੱਟਿਆ ਹਰਾ ਧਨੀਆ, ਤੇ ਥੋੜ੍ਹੇ ਜਿਹੇ ਪਾਉਂਦੇ ਹਾਂ ਅਦਰਕ ਦੇ ਲੱਛੇ। ਤੇ ਲਓ ਜੀ, ਗੈਸ ਨੂੰ ਕਰਦੇ ਹਾਂ ਬੰਦ। ਹੁਣ ਤੁਹਾਨੂੰ ਸਬਜ਼ੀ ਦਿਖਾਉਂਦੇ ਆਪਾਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆਇਆ। ਸੋ ਸਰਦੀਆਂ ਦੇ ਵਿੱਚ ਸਰੀਰ ਲਈ ਬਹੁਤ ਫਾਇਦੇਮੰਦ ਹੁੰਦੀ ਹੈ ਜੀ ਇਹ ਸਬਜ਼ੀ, ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਠੀਕ ਹੈ ਜੀ। ਜਿਵੇਂ ਕਈ ਵਾਰ ਸਰੀਰ ਦੇ ਵਿੱਚ ਬੈ ਹੋ ਜਾਂਦੀ ਹੈ, ਬੈਬਾਦੀ ਹੋ ਜਾਂਦੀ ਹੈ, ਲੱਕ ਲੁੱਕ ਦੁਖਣ ਲੱਗ ਜਾਂਦਾ, ਠੀਕ ਹੈ ਜੀ, ਅੱਗੇ ਠੰਡ ਪੈਣੀ ਆ ਹੋਰ, ਤੁਸੀਂ ਆਹ ਸਬਜ਼ੀ ਇੱਕ ਵਾਰ ਬਣਾ ਕੇ, ਠੀਕ ਹੈ ਜੀ, ਖਾ ਕੇ ਜ਼ਰੂਰ ਨਾਲੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।